ਬਹੁਤ ਰੀਝਾਂ ਨਾਲ ਕੋਠੀ ਮਾਲਕ ਨੇ ਬਣਾਈ ਸੀਗੀ ਤੇ ਕੋਠੀ ਨੂੰ ਸਾਰੀ ਉਮਰ ਰੰਗ ਦੀ ਲੋੜ ਹੈ ਨਹੀਂਗੀ, ਇਹੋ ਜਿਹਾ ਕੰਮ ਇਹਨਾਂ ਨੇ ਪੱਕਾ ਕਰਵਾਇਆ ਹੋਇਆ ਤੇ ਬਹੁਤ ਵਧੀਆ ਰੇਟ ਦੇ ਵਿੱਚ ਮਾਲਕ ਨੇ ਵੇਚਣੀ ਹੈ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਹਰ ਰੋਜ਼ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਨਾਲ ਇੱਕ ਬੈਲ ਆਈਕਨ ਦਿੱਤਾ ਹੋਇਆ ਉਹਨੂੰ ਵੀ ਦੱਬ ਦਿਓ ਤਾਂ ਕਿ ਹਰ ਰੋਜ਼ ਜਦੋਂ ਵੀ ਵੀਡੀਓ ਪਾਈਏ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। ਸਾਰੀ ਕੋਠੀ ਜਿਹੜੀ ਇਹ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ ਸੀ ਤੇ ਕੋਠੀ ਨੂੰ ਜਿਹੜੀ ਗਲੀ ਲੱਗਦੀ ਹੈ, ਜਿਹੜਾ ਰਸਤਾ ਲੱਗਦਾ ਪੂਰਾ ਖੁੱਲਾ ਡੁੱਲਾ ਲੱਗਦਾ, ਚਾਹੇ 2 ਤੋਂ 3 ਗੱਡੀਆਂ ਇਕੱਠੀਆਂ ਲੰਘਾ ਲਓ ਜੀ। ਬਾਕੀ ਕੋਠੀ ਦਾ ਫਰੰਟ ਬਹੁਤ ਸੋਹਣਾ ਸੀ। ਤੁਹਾਨੂੰ ਸਾਰੀ ਵੀਡੀਓ ਅੰਦਰ ਦੀ, ਬਾਹਰ ਦੀ, ਉੱਤੇ ਦੀ, ਥੱਲੇ ਦੀ ਸਾਰਾ ਕੁਝ ਵੀਡੀਓ ਰਾਹੀਂ ਦੇਖਣ ਨੂੰ ਮਿਲ ਜੂਗਾ। ਮਾਲਕ ਦਾ ਮੋਬਾਈਲ ਨੰਬਰ, ਹਰ ਇੱਕ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਹੀ ਮਿਲ ਜੂਗੀ। ਵੀਡੀਓ ਨੂੰ ਬਸ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਕੀ ਮੇਨ ਗੱਲ ਇਹ ਆ ਜੀ ਵੀ ਕੋਠੀ ਨੂੰ ਕਦੇ ਵੀ ਰੰਗ ਕਰਵਾਉਣ ਦੀ ਲੋੜ ਹੈ ਨਹੀਂ। ਬਾਕੀ ਕਾਹ ਤੋਂ ਹੈ ਨਹੀਂ ਗੀ ਉਹ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ। ਪਹਿਲਾਂ ਇੱਕ ਵਾਰੀ ਤੁਸੀਂ ਵੀਡੀਓ ਨੂੰ ਸਾਰੀ ਦੇਖੋ ਜੀ ਤੇ ਤੁਹਾਨੂੰ ਸਾਰਿਆਂ ਨੂੰ ਕੋਠੀ ਦਾ ਫਰੰਟ ਪਸੰਦ ਆ ਗਿਆ ਹੋਊਗਾ, ਜਿਹੜਾ ਰਸਤਾ ਲੱਗਦਾ, ਗਲੀ ਲੱਗਦੀ ਹੈ, ਉਹ ਤੁਹਾਨੂੰ ਪਸੰਦ ਆ ਗਈ ਹੋਊਗੀ। ਬਾਕੀ ਸਾਰਾ ਕੁਝ ਵਧੀਆ ਗਾ, ਕੱਲਾ ਕੱਲਾ ਕੰਮ ਮਾਲਕ ਨੇ ਬਹੁਤ ਰੀਝਾਂ ਨਾਲ ਕਰਵਾਇਆ ਹੋਇਆ। ਬਸ ਵੇਚਣੀ ਤਾਂ ਨਹੀਂ ਸੀ, ਪਰ ਮਾਲਕ ਨੂੰ ਕੋਠੀ ਇਹ ਵੇਚਣੀ ਪੈ ਰਹੀ ਹੈ। ਕਾਹ ਤੋਂ ਵੇਚਣੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ ਜੀ। ਬਾਕੀ ਤੁਸੀਂ ਇੱਕ ਵਾਰੀ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕੋਠੀ ਦਾ ਫਰੰਟ ਤੇ ਕੋਠੀ ਦਾ ਕੰਮ, ਜਿੰਨੀ ਕਿ ਤੁਸੀਂ ਵੀਡੀਓ ਦੇਖੀ ਹੈ ਹਾਲੇ ਤੱਕ, ਤੁਹਾਨੂੰ ਕੋਠੀ ਕਿਵੇਂ ਦੀ ਲੱਗੀ ਸੀ। ਜਿਹੜਾ ਲੋਬੀ ਦਾ ਕੰਮ ਮਾਲਕ ਨੇ ਕਰਵਾਇਆ ਹੋਇਆ ਬਹੁਤ ਵਧੀਆ ਤੇ ਬਹੁਤ ਸੋਹਣਾ ਕਰਵਾਇਆ ਹੋਇਆ। ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ। ਲੋਬੀ ਦੇ ਵਿੱਚ ਆਪਾਂ ਨੂੰ ਦੋ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ ਜੀ, ਪੂਰੇ ਖੁੱਲੇ ਡੁੱਲੇ। ਤੇ ਲੋਬੀ ਦੇ ਵਿੱਚ ਆਪਾਂ ਨੂੰ ਇੱਕ ਪਾਸੇ ਡਰਾਇੰਗ ਏਰੀਆ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਪਿੱਛੇ ਦੇਖਿਆ ਵੀ ਸੀਗਾ। ਬਾਕੀ ਜਿੰਨਾ ਕੰਮ ਮਾਲਕ ਨੇ ਕਰਵਾਇਆ ਹੋਇਆ ਬਹੁਤ ਰੀਝਾਂ ਨਾਲ ਸਾਰਾ ਕੰਮ ਕਰਵਾਇਆ ਹੋਇਆ ਸੀ। ਬਾਕੀ ਤੁਸੀਂ ਆਪ ਨੇ ਸਾਰਾ ਕੁਝ ਦੇਖ ਲਿਆ। ਕੰਧਾਂ ਤੇ ਥੱਲੇ ਤੋਂ ਲੈ ਕੇ ਫਰਸ਼ ਤੋਂ ਉੱਤੇ ਛੱਤ ਤੱਕ ਟਾਈਲਾਂ ਲੱਗੀਆਂ ਹੋਈਆਂ ਸੀ। ਸਾਰੀ ਉਮਰ ਰੰਗ ਦੀ ਲੋੜ ਹੈ ਨਹੀਂਗੀ, ਰੰਗ ਕਰਵਾਉਣ ਦੀ ਆਪਾਂ ਨੂੰ ਕਦੇ ਲੋੜ ਨਹੀਂ ਪੈਣੀ ਸੀ। ਬਾਕੀ ਤੁਸੀਂ ਸਾਰਾ ਕੁਝ ਦੇਖ ਵੀ ਰਹੇ ਹੋ ਜੀ, ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਲਾਈਟਿੰਗ ਦਾ ਜਿੰਨਾ ਕੰਮ ਮਾਲਕ ਨੇ ਕਰਵਾ ਰੱਖਿਆ, ਜਿੰਨਾ ਕੰਮ ਹੋਇਆ ਜੋੜੀਆਂ ਦਾ, ਜਿੰਨਾ ਟਾਈਲਾਂ ਦਾ, ਸਾਰਾ ਕੁਝ ਆਪਾਂ ਨੂੰ ਬਹੁਤ ਵਧੀਆ ਕੁਆਲਿਟੀ 'ਚ ਮਿਲੂਗਾ ਸੀ। ਕੋਈ ਐਦਾਂ ਨਹੀਂ ਵੀ ਟੈਂਪਰੇਰੀ ਜਿਹਾ ਕੰਮ ਕਰਵਾਇਆ ਹੋਇਆ ਜਾਂ ਟੈਂਪਰੇਰੀ ਜਿਹੀਆਂ ਚੀਜ਼ਾਂ ਲੱਗੀਆਂ ਹੋਈਆਂ ਸੀ। ਹਾਈ ਕੁਆਲਿਟੀ ਦਾ ਸਾਰਾ ਕੰਮ ਹੋਇਆ, ਟਾਈਲਾਂ ਵਧੀਆ ਕੁਆਲਿਟੀ ਦੀਆਂ ਲੱਗੀਆਂ, ਵਧੀਆ ਕੁਆਲਿਟੀ ਦਾ ਅੰਡਰਗਰਾਉਂਡ ਦੀਆਂ ਜਿਹੜੀਆਂ ਪਾਈਪਾਂ ਜਾਂ ਵਾਇਰਿੰਗ ਹੈ, ਸਾਰਾ ਕੁਝ, ਕਿਉਂਕਿ ਇਹਨਾਂ ਨੇ ਆਪਦੇ ਵਾਸਤੇ ਬਣਵਾਈ ਸੀਗੀ, ਨਾ ਤਾਂ ਕੋਈ ਇਹ ਲੈਤੀ ਹੋਈ ਹੈ ਬਣੀ ਬਣਾਈ, ਨਾ ਕੁਝ ਹੋਰ। ਇਹਨਾਂ ਨੇ ਆਪ ਨੇ ਬਣਵਾਈ ਸੀਗੀ ਤੇ ਨਕਸ਼ਾ ਵੀ ਇਹਨਾਂ ਨੇ ਆਪ ਨੇ ਬਣਵਾਇਆ ਸੀਗਾ।
ਤੇ ਸਾਰੀ ਕੋਠੀ ਹੈ ਜਿਹੜੀ ਬਹੁਤ ਵਧੀਆ ਤਿਆਰ ਹੋਈ ਹੈ। ਜਿਵੇਂ ਤੁਸੀਂ ਰਸੋਈ ਦਾ ਕੰਮ ਦੇਖੋ ਤਾਂ ਬਹੁਤ ਸੋਹਣੀ ਪੂਰੇ ਮਾਡਰਨ ਤਰੀਕੇ ਨਾਲ ਰਸੋਈ ਆਪਾਂ ਨੂੰ ਦੇਖਣ ਨੂੰ ਮਿਲੂਗੀ। ਸਾਰੇ ਜਿੰਨੇ ਕੱਪ ਬੋਰਡ ਬਣੇ ਹੋਏ ਨੇ, ਜਿੰਨਾ ਲੱਕੜ ਦਾ ਕੰਮ ਹੋਇਆ, ਪੂਰੇ ਸ਼ੌਂਕ ਨਾਲ ਕਰਵਾਇਆ ਹੋਇਆ ਸੀ। ਡਰਾਇੰਗ ਏਰੀਆ ਤੁਸੀਂ ਦੇਖ ਲਿਆ ਸੀ ਤੇ ਤੁਸੀਂ ਨਾਲ ਅੰਦਰਲੀ ਸਾਈਡ ਇੱਕ ਸਟੋਰ ਏਰੀਆ ਵੀ ਦੇਖਿਆ ਸੀਗਾ। ਬਾਕੀ ਬਾਹਰਲੀ ਸਾਈਡ ਜਿਹੜਾ ਪੋਰਚ ਏਰੀਆ ਇਹ ਵੀ ਤੁਸੀਂ ਚੈੱਕ ਕਰ ਲਿਆ। ਬਾਕੀ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਤੇ ਜੀ। ਉੱਪਰ ਦਾ ਸਾਰਾ ਕੁਝ ਤੁਸੀਂ ਇੱਕ ਵਾਰੀ ਚੈੱਕ ਕਰ ਲਿਓ, ਫਿਰ ਮੈਨੂੰ ਦੁਬਾਰਾ ਕਮੈਂਟ ਕਰਕੇ ਦੱਸਿਓ ਤੁਹਾਨੂੰ ਉੱਪਰ ਦੀ ਵੀਡੀਓ ਕਿਵੇਂ ਦੀ ਲੱਗੀ ਸੀ। ਬਾਕੀ ਫਰੰਟ ਤੁਸੀਂ ਚੈੱਕ ਕੀਤਾ ਸੀਗਾ, ਫਰੰਟ ਤੁਹਾਨੂੰ ਕਿਵੇਂ ਦਾ ਲੱਗਿਆ ਸੀ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ, ਜਗ੍ਹਾ ਦੀ ਗੱਲ ਕਰੀਏ ਜੀ, ਤਾਂ ਮਾਲਕ ਨੇ 117 ਗਜ਼ ਜਗ੍ਹਾ ਦੱਸੀ ਆ ਤੇ ਜਿਹੜੀ ਇਹ ਜਗ੍ਹਾ ਸੀ ਰਜਿਸਟਰੀ ਵਾਲੀ ਜਗ੍ਹਾ ਆਪਾਂ ਨੂੰ ਮਿਲੂਗੀ। 117 ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ, ਜਿਹਦੇ ਵਿੱਚ ਆਪਾਂ ਜਾਣਕਾਰੀ ਤੌਰ ਤੇ ਸਾਰੀ ਗੱਲ ਕਰੀਏ ਤਾਂ ਮਾਲਕ ਨੇ 2 ਬੈੱਡਰੂਮ ਥੱਲੇ ਦੱਸੇ ਨੇ ਤੇ 2 ਹੀ ਬੈੱਡਰੂਮ ਉੱਪਰ ਦੱਸੇ ਨੇ ਤੇ ਜਿਹੜਾ ਬਾਥਰੂਮ ਹੈ ਇੱਕ ਥੱਲੇ ਹੈ ਜੀ, ਇੱਕ ਉੱਪਰ ਹੈਗਾ। ਜੇ ਆਪਾਂ ਸਟੋਰ ਦੀ ਗੱਲ ਕਰੀਏ, ਕੱਲਾ ਥੱਲੇ ਮਿਲੂਗਾ, ਉੱਪਰ ਆਪਾਂ ਨੂੰ ਕੋਈ ਸਟੋਰ ਨਹੀਂ ਦੇਖਣ ਨੂੰ ਮਿਲਣਾ ਜੀ। ਤੇ ਜੇ ਆਪਾਂ ਕੋਠੀ ਦੀ ਗੱਲ ਕਰੀਏ, ਕੋਠੀ ਦੇ ਵਿੱਚ ਪਾਣੀ ਦੀ ਸਪਲਾਈ ਦੀ ਗੱਲ ਕਰੀਏ ਤਾਂ ਆਪਾਂ ਨੂੰ ਸਰਕਾਰੀ ਟੂਟੀ ਵੀ ਮਿਲ ਜੂਗੀ ਤੇ ਪਲੱਸ ਆਪਾਂ ਨੂੰ ਸਮਰਸੀਬਲ ਮੋਟਰ ਵੀ ਦੇਖਣ ਨੂੰ ਮਿਲੂਗੀ। ਤੇ ਆਹ ਕੁਛ ਆਪਾਂ ਨੂੰ ਦੇਖਣ ਨੂੰ ਮਿਲੂ ਜਾਣਕਾਰੀ ਤੌਰ ਤੇ। ਬਾਕੀ ਆਪਾਂ ਜੇ ਛੱਤ ਦੀ ਗੱਲ ਕਰੀਏ, ਉੱਪਰ ਦੀ ਛੱਤ ਸਾਰੀ ਚੈੱਕ ਕਰੋ ਜੀ, ਸਾਰੀ ਮਾਲਕ ਨੇ ਪੱਕੀ ਕਰਵਾਈ ਹੋਈ ਹੈ, ਨਾ ਤਾਂ ਕੋਈ ਕਮੀ ਪੇਸ਼ੀ ਹੈਗੀ ਹੈ ਜੀ, ਨਾ ਇਹਨਾਂ ਨੇ ਕੋਈ ਕਮੀ ਪੇਸ਼ੀ ਛੱਡੀ ਹੋਈ ਹੈ। ਰੇਟ ਬਹੁਤ ਵਧੀਆ ਸੀ ਤੇ ਸਾਰੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਤੁਹਾਨੂੰ ਸਕਰੀਨ ਤੇ ਥੱਲੇ ਮਿਲ ਗਿਆ ਹੋਊਗਾ। ਜੇ ਆਪਾਂ ਗੱਲ ਕਰੀਏ ਇਸ ਕੋਠੀ ਦੀ ਤਾਂ ਇਹ ਜਿਹੜੀ ਕੋਠੀ ਆਪਣੇ ਕੋਲੇ ਪਹੁੰਚੀ ਹੈ ਜੀ, ਆਪਣੇ ਕੋਲੇ ਪਹੁੰਚੀ ਹੈ ਲੁਧਿਆਣੇ ਏਰੀਆ ਚੋਂ। ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ ਲੁਧਿਆਣੇ ਸਾਈਡ ਤੋਂ ਤੇ ਲੁਧਿਆਣੇ ਸਾਈਡ ਤੋਂ ਆਪਾਂ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਕੋਠੀ ਪਸੰਦ ਇਹ ਆਈ ਹੈ ਜੀ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਜਿਹਨੂੰ ਵੀ ਪਸੰਦ ਆਈ ਹੈ ਕੋਠੀ, ਕੋਈ ਖਰੀਦਣਾ ਚਾਹੁੰਦਾ ਗਾ ਤਾਂ ਸਿੱਧੀ ਮਾਲਕ ਨਾਲ ਤੁਸੀਂ ਆਪ ਗੱਲਬਾਤ ਕਰ ਲਿਓ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਦੇ ਵੀ ਦਿੰਦੇ ਆ ਜੀ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ। ਮਾਲਕ ਦਾ ਨੰਬਰ ਹੈ ਜੀ 99883 35086, 99883 ਤੇ 35086। ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੈ ਤੁਸੀਂ ਆਪ ਕਰ ਸਕਦੇ ਹੋ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ 38 ਲੱਖ ਰੁਪਇਆ ਇੱਕ ਡਿਮਾਂਡ ਕਹੀ ਹੈ। ਬਾਕੀ ਲੁਧਿਆਣੇ ਦੇ ਵਿੱਚ ਕੋਠੀ ਹੈ ਜੀ, ਰੇਟ ਇੰਨਾ ਕੁ ਉੱਥੇ ਚੱਲਦਾ, ਵੱਡਾ ਸ਼ਹਿਰ ਹੈਗਾ। ਜੇ ਆਪਾਂ ਕਰੈਕਟ ਗੱਲ ਕਰੀਏ ਤਾਂ ਸਰਪੰਚ ਕਲੋਨੀ ਇਹਨਾਂ ਨੇ ਦੱਸੀ ਹੈ ਜੀ। ਸਰਪੰਚ ਕਲੋਨੀ ਦੇ ਵਿੱਚ ਕੋਠੀ ਬਣੀ ਹੋਈ ਹੈ, ਜਮਾਲਪੁਰ ਲੁਧਿਆਣਾ, ਤੇ ਜਾ ਕੇ ਦੇਖ ਸਕਦੇ ਹੋ।
ਤੇ ਜਾ ਕੇ ਦੇਖ ਕੇ ਤੇ ਜਦੋਂ ਬਹਿ ਕੇ ਗੱਲਬਾਤ ਕਰੋਗੇ, ਰੇਟ ਉਦੋਂ ਫਾਈਨਲ ਕਰ ਲਿਓ, ਫੋਨ ਤੇ ਰੇਟ ਦੀ ਗੱਲਬਾਤ ਨਾ ਕਰਿਓ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਸਾਰਿਆਂ ਨੂੰ ਪਸੰਦ ਇਹ ਆ ਗਈ ਹੋਊਗੀ। ਲੁਧਿਆਣੇ ਤੋਂ ਤੁਸੀਂ ਕਹਿੰਦੇ ਸੀਗੇ ਵਧੀਆ ਕੋਠੀ ਵਾਸਤੇ, ਤੇ ਵਧੀਆ ਕੋਠੀ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ। ਜਿਹਨੂੰ ਵੀ ਕੋਠੀ ਪਸੰਦ ਆਈ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਆਪ ਗੱਲਬਾਤ ਕਰ ਲਿਓ ਜੀ। ਸਾਰੀ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਆ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜਰੂਰ ਦੱਬ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਘਰ ਕੋਠੀ ਮਕਾਨ ਦੇਖਣਾ ਚਾਹੁੰਦੇ ਹੋ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ, ਤੁਹਾਡੇ ਪਿੰਡ ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ ਉੱਥੋਂ, ਤਾਂ ਆਪਣੇ ਚੈਨਲ ਦਾ ਜਿਹੜਾ ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਕਿਉਂਕਿ Subscribe ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ। ਆਪਣਾ WhatsApp number ਉੱਤੇ ਪੂਰੀ ਵੀਡੀਓ ਦੇ ਵਿੱਚ ਲਿਖਿਆ ਰਹਿੰਦਾ ਜੀ, 73800 ਪੂਰਾ ਤੇ 26173। ਜਮਾ ਫ੍ਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ, ਨਾ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੁਛ ਹੋਰ ਆਪਾਂ ਲੈਂਦੇ ਹਾਂ ਜੀ। ਆਪਣੇ ਕੋਲੇ ਭੇਜੋ, ਐਡ ਅਪ ਲਾ ਦਾਂਗੇ। ਉੱਤੇ ਆਪਣਾ WhatsApp number ਸਾਰੀ ਵੀਡੀਓ 'ਚ ਹੀ ਵਾਰ-ਵਾਰ ਚੱਲਦਾ ਰਹਿੰਦਾ ਸੀ। ਤੇ ਅੱਜ ਲਈ ਬਸ ਇੰਨੇ ਹੀ ਜੀ, ਜਲਦੀ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਇੰਨੇ ਆਪ ਦਾ ਧਿਆਨ ਰੱਖੋ, ਆਪਦੇ ਬੱਚਿਆਂ ਦਾ ਧਿਆਨ ਰੱਖੋ ਜੀ, ਤੇ ਬਹੁਤ ਜ਼ਿਆਦਾ ਠੰਡ ਹੋਈ ਪਈ ਆ, ਥੋੜਾ ਸੰਭਾਲ ਕੇ ਜੀ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ। ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਜੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ, ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।